ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ ਚੈਨਲ Nagra rishte junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ ਜੀ। ਸੋ ਆਪ ਜੀ ਨੂੰ ਬੇਨਤੀ ਆ, ਕਿਰਪਾ ਕਰਕੇ ਵੀਡੀਓ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਲੜਕੀ ਦਾ। ਰਾਮਦਾਸੀਆ ਲੜਕੀ ਮੰਗਲੀਕ, ਜਲੰਧਰ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, ਦਸ plus two qualification, computer hardware and software N T T ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ EMPLOYEE ਨੇ, ਰਿਟਾਇਰ ਹੋਏ ਹੋਏ ਨੇ। ਲਾਈਟ ਅਤੇ ਸਾਊਂਡ ਦਾ ਉਹਨਾਂ ਦਾ ਆਪਣਾ ਬਿਜ਼ਨਸ ਆ। ਰਿਕੁਆਇਰਮੈਂਟ ਇਹਨਾਂ ਦੀ ਰਾਮਦਾਸੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਮੰਗਲੀਕ ਲੜਕੇ ਦੀ ਜ਼ਰੂਰਤ ਆ। ਲੋੜਵੰਦ ਪਰਿਵਾਰ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਰਹੇ ਨੇ ਜੀ, ਜੋ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਫਰੀਦਕੋਟ ਏਰੀਆ, ਉੱਨੀ ਸੌ ਸਤਾਸੀ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਐਮ ਸੀ ਏ ਕੀਤੀ ਹੋਈ ਹੈ ਜੀ ਇਹਨਾਂ ਦੀ, ਇੱਕ ਡੀ ਫਾਰਮੇਸੀ ਕੀਤੀ ਹੋਈ ਹੈ। ਇਹ ਲੜਕਾ ਤਲਾਕਸ਼ੁਦਾ। ਮੈਡੀਕਲ ਸਟੋਰ ਹੈ ਇਹਨਾਂ ਦਾ, ਦੋ ਕਮਰਸ਼ੀਅਲ ਸ਼ੋਰੂਮ ਨੇ। ਮਾਤਾ ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ। ਤਿੰਨ ਭੈਣਾਂ ਨੇ, ਸਰਕਾਰੀ ਜੌਬ ਕਰਦੀਆਂ ਨੇ, ਮੈਰਿਡ ਨੇ। ਇਹਨਾਂ ਦੀ ਰਿਕੁਆਇਰਮੈਂਟ ਆ need educated and beautiful girl, believe in Sri Guru Granth Sahib. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਰੱਖਦੀ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਹੁਲ ਸਿੰਗਲਾ ਅਗਰਵਾਲ ਲੜਕਾ, ਅਲੀਕੇ ਸਰਦੂਲਗੜ੍ਹ, ਦੋ ਹਜ਼ਾਰ ਇੱਕ date of birth, ten plus two qualification, ਭਰਾ ਮੈਰਿਡ। ਰਾਹੁਲ ਕਰਿਆਨਾ ਸਟੋਰ ਚਲਾਉਂਦੇ ਨੇ ਮੀਰ ਮੀਰਪੁਰ ਕਲਾਂ ਵਿਖੇ। ਦੋ ਕਰਿਆਨਾ ਸਟੋਰ ਨੇ ਇਹਨਾਂ ਦੇ ਅਤੇ ਵਧੀਆ ਘਰ ਆ। Need house girl any general caste. ਘਰੇਲੂ ਲੜਕੀ ਦੀ ਜ਼ਰੂਰਤ ਆ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਪਰਿਵਾਰ ਨਾਲ ਸਕਰੀਨ ਤੇ ਚੱਲ ਰਹੇ ਨੰਬਰ ਤੇ ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ।
ਇਹ ਹੈਗਾ ਜੀ ਕੈਨੇਡਾ ਤੋਂ। ਨਾਮ ਕੌਰ, ਲੁਬਾਣਾ ਸਿੱਖ ਲੜਕੀ, ਮੁਕੇਰੀਆਂ, P R Canada, ਉੱਨੀ ਸੌ ਨੱਬੇ date of birth, ਪੰਜ ਫੁੱਟ ਛੇ ਇੰਚ ਕੱਦ ਬੇਟੀ ਦਾ, ਐਮਬੀਬੀਐਸ ਡਾਕਟਰ ਨੇ ਇਹ। ਕੈਨੇਡਾ ਦੇ ਵਿੱਚ ਇਹ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਵੈਲ ਸੈਟਲਡ ਨੇ ਯੂ ਐਸ ਏ ਦੇ ਵਿੱਚ। ਮਦਰ ਇਹਨਾਂ ਦੇ ਗਵਰਨਮੈਂਟ ਟੀਚਰ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need Gursikh Lubana boy, doctor, lawyer, engineer from Canada, U S A, India। ਗੁਰਸਿੱਖ ਲੜਕਾ ਲੁਬਾਣਾ ਪਰਿਵਾਰ ਦਾ ਹੋਵੇ, ਐਮਬੀਬੀਐਸ ਡਾਕਟਰ ਹੋ ਸਕਦੇ ਨੇ, ਵਕੀਲ ਹੋ ਸਕਦੇ ਨੇ ਜਾਂ ਫਿਰ ਕਿੱਤੇ ਤੌਰ ਤੇ ਇੰਜੀਨੀਅਰ ਹੋ ਸਕਦੇ ਨੇ। ਕੈਨੇਡਾ, ਯੂ ਐਸ ਏ, ਇੰਡੀਆ ਕਿਤੋਂ ਵੀ ਹੋ ਸਕਦੇ ਨੇ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ ਜੀ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਹਿੰਦੂ ਲੜਕਾ, ਤਰਨਤਾਰਨ ਸਾਹਿਬ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਆਪਣਾ ਇਹਨਾਂ ਦੀ ਦੁਕਾਨ ਆ, ਗ੍ਰੈਜੂਏਸ਼ਨ ਨੇ, ਗ੍ਰੈਜੂਏਟ ਕੀਤੀ ਹੋਈ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਜੱਟ ਸਿੱਖ ਸੰਧੂ ਲੜਕਾ, ਆਸਟ੍ਰੇਲੀਆ ਸਿਟੀਜ਼ਨ, ਲੋਹੀਆਂ ਖਾਸ, ਸ਼ਾਹਕੋਟ, ਜਲੰਧਰ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, ਭਰਾ ਮੈਰਿਡ ਨਿਊਜ਼ੀਲੈਂਡ, ਸਾਢੇ ਅੱਠ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। Need sober, beautiful, tall and professionally qualified girl। ਸੋਹਣੀ ਸੁਨੱਖੀ, ਪੜ੍ਹੀ ਲਿਖੀ, ਲੰਬੀ ਲੰਜੀ, ਪ੍ਰੋਫੈਸ਼ਨਲ ਕੁਆਲੀਫਾਈਡ ਜੋ ਹੋਵੇ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਇਹ ਲੜਕੀ ਗਵਰਨਮੈਂਟ ਜੌਬ ਕਰਦੀ ਆ। ਅੰਮ੍ਰਿਤ ਕੌਰ ਰਾਮਗੜੀਆ ਲੜਕੀ, ਵਾਸਰ ਗੋਤ, ਲੁਧਿਆਣਾ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਐਮਸੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। Currently working as manager in P N B Bank। ਇਹ ਲੜਕੀ ਬੈਂਕ ਦੇ ਵਿੱਚ ਸਰਕਾਰੀ ਜੌਬ ਕਰਦੇ ਨੇ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਬਤੌਰ ਮੈਨੇਜਰ। ਦੋ ਭਰਾ ਮੈਰਿਡ ਨੇ, ਵੈਲ ਕੁਆਲੀਫਾਈਡ ਨੇ। Need well qualified and beautiful boy doing government job। Need well qualified and handsome boy doing government job। ਲੜਕਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ ਤੇ ਸਰਕਾਰੀ ਜੌਬ ਕਰਦਾ ਹੋਵੇ, ਇਹੋ ਜਿਹਾ ਪਰਿਵਾਰ ਇਹਨਾਂ ਹੋਵੇ ਤਾਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਮਰਦੀਪ ਸਿੰਘ ਰਾਮਗੜੀਆ ਸਿੱਖ ਲੜਕਾ, ਬਿਰਦੀ ਗੋਤ, ਸਾਹਨੇਵਾਲ, ਲੁਧਿਆਣਾ ਏਰੀਆ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। Working as A M in reputed company. ਸਾਢੇ ਛੇ ਲੱਖ ਪਰ ਈਅਰ ਇਹਨਾਂ ਦਾ ਪੈਕੇਜ ਹੈ। ਇੱਕ ਇਹਨਾਂ ਦੇ ਭਰਾ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਹੈਗਾ ਕੈਨੇਡਾ ਤੋਂ। ਅਮਰਿੰਦਰ ਸਿੰਘ ਜੱਟ ਸਿੱਖ ਲੜਕਾ, ਗਿੱਲ ਗੋਤ, ਅੰਮ੍ਰਿਤਧਾਰੀ ਲੜਕਾ ਜੀ, ਖਮਾਣੋ ਖੁਰਦ, ਕੈਨੇਡਾ, ਉੱਨੀ ਸੌ ਚੁਰਾਸੀ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, BTech computer science engineering, post graduate diploma computer science, ਭੈਣ ਮੈਰਿਡ, ਕੰਸਟਰਕਸ਼ਨ ਕੰਪਨੀ ਦੇ ਵਿੱਚ ਇਹ ਜੌਬ ਕਰਦੇ ਨੇ। ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ ਅਤੇ ਕੁਝ ਕਮਰਸ਼ੀਅਲ ਪ੍ਰਾਪਰਟੀ ਵੀ ਆ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕੀ ਅੰਮ੍ਰਿਤਧਾਰੀ ਹੋਣੀ ਜ਼ਰੂਰੀ ਆ। ਸਕਰੀਨ ਤੇ ਪਰਿਵਾਰ ਦੇ ਦੋ ਨੰਬਰ ਚੱਲ ਰਹੇ ਨੇ, ਕਿਸੇ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਭੀਖੀ ਮਾਨਸਾ ਤੋਂ। ਜੱਟ ਸਿੱਖ ਲੜਕਾ, ਚਹਿਲ ਗੋਤ, ਭੀਖੀ ਮਾਨਸਾ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, Diploma in electronics and communication, BTech in electrical engineering ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਮੋਹਾਲੀ ਵਿਖੇ ਆਨਲਾਈਨ ਕੰਮ ਕਰ ਰਹੇ ਨੇ। ਬਾਰਾਂ ਏਕੜ ਤੋਂ ਜ਼ਿਆਦਾ ਇਹਨਾਂ ਕੋਲ ਪ੍ਰਾਪਰਟੀ ਆ। ਦੋ ਭਰਾ ਨੇ। ਭੈਣ ਮੈਰਿਡ ਆ ਇੰਡੀਆ ਦੇ ਇੱਕ, ਦੂਸਰੀ ਆਸਟ੍ਰੇਲੀਆ ਸਿਟੀਜ਼ਨ ਨੇ। ਭਰਾ ਇਹਨਾਂ ਦਾ ਅਨਮੈਰਿਡ ਆ, ਪੁਰਤਗਾਲ ਵਿਖੇ ਆ। ਇਹਨਾਂ ਦੀ ਰਿਕੁਆਇਰਮੈਂਟ ਕੀਤਾ ਜੀ। ਪਿਤਾ ਜੀ ਇਹਨਾਂ ਦੇ ਪੈਨਸ਼ਨ ਲੈ ਰਹੇ ਨੇ, ਰਿਟਾਇਰੀ ਪਰਸਨ ਨੇ, ਸੱਠ ਹਜ਼ਾਰ ਰੁਪਏ ਪਰ ਮੰਥ ਉਹਨਾਂ ਦੀ ਪੈਨਸ਼ਨ ਆ। ਇਹਨਾਂ ਦੀ ਰਿਕੁਆਇਰਮੈਂਟ ਆ ਲੜਕੀ ਪੜ੍ਹੀ ਲਿਖੀ, ਸਮਝਦਾਰ, ਨਰਮ ਸੁਭਾਅ ਵਾਲੀ ਹੋਵੇ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬ੍ਰਾਹਮਣ ਹਿੰਦੂ ਲੜਕਾ, ਢੱਡ ਗੋਤ, ਮੋਗਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ। ਆਪਣਾ ਨਾ ਇਹਦਾ ਬਿਜ਼ਨਸ ਆ। ਫਾਦਰ ਸਾਹਿਬ ਇਹਨਾਂ ਦੀ ਟਰਾਂਸਪੋਰਟ ਕੰਪਨੀ ਚੰਡੀਗੜ੍ਹ ਵਿਖੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂਕੇ ਤੋਂ। ਨਾਮ ਕੌਰ, ਅਰੋੜਾ ਸਿੱਖ ਲੜਕੀ, ਮੋਗਾ area, on work permit U K, ਕੁਆਲੀਫਿਕੇਸ਼ਨ ਇਹਨਾਂ ਦੀ B A, B Ed and M A। ਇਹ ਲੜਕੀ ਤਲਾਕਸ਼ੁਦਾ ਜੀ, ਮਾਤਾ ਪਿਤਾ ਦੀ ਇਕੱਲੀ ਬੇਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਲੜਕਾ ਯੂਕੇ ਵਿੱਚ ਪੀਆਰ ਵਰਕ ਪਰਮਿਟ ਤੇ ਹੋਵੇ, ਜਾਤੀ ਬੰਧਨ ਨਹੀਂ, ਲੜਕਾ ਨਸ਼ਾ ਰਹਿਤ ਹੋਵੇ। ਮੈਰਿਜ ਬਿਊਰੋ ਵਾਲੇ ਕਹਿੰਦੇ ਸੰਪਰਕ ਨਾ ਕਰਨ, ਸਾਨੂੰ ਮਾਫ ਕਰਨ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਮਾਨ ਗੋਤ, ਇਹ ਲੜਕਾ ਪੱਗ ਬੰਨ੍ਹਦਾ ਜੀ, ਫਤਿਹਗੜ੍ਹ ਸਾਹਿਬ area, Canada citizen, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਗ੍ਰੈਜੂਏਟ ਇਨ ਬਿਜ਼ਨਸ ਮੈਨੇਜਮੈਂਟ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਲੜਕਾ U S A based company ਵਿੱਚ ਬਤੌਰ ਸੀਨੀਅਰ ਮੈਨੇਜਰ ਕੰਮ ਕਰਦਾ ਹੈ। ਛੇ ਫਿਗਰਾਂ ਦੇ ਵਿੱਚ ਇਹਨਾਂ ਦੀ ਸੈਲਰੀ ਆ। ਕੈਨੇਡਾ ਆਪਣਾ ਘਰ ਆ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਲੜਕੀ ਸੁੰਦਰ ਅਤੇ ਸਾਊ ਹੋਵੇ, ਪੀਆਰ ਕੈਨੇਡਾ ਪੀਆਰ ਹੋਵੇ, ਚੰਗੀ ਜੌਬ ਕਰਦੀ ਹੋਵੇ, ਸਾਰਾ ਪਰਿਵਾਰ ਕੈਨੇਡਾ ਰਹਿੰਦਾ ਹੈ, ਵਿਆਹ ਕੈਨੇਡਾ ਵਿੱਚ ਹੀ ਕਰਨਾ ਹੈ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁੱਖਾ ਸਿੰਘ ਮਹਿਰਾ, ਸਿੱਖ ਲੜਕਾ, ਸੰਗਰੂਰ ਏਰੀਆ, ਚੌਂਤੀ ਸਾਲ ਉਮਰ, ਪੰਜ ਫੁੱਟ ਛੇ ਇੰਚ ਕੱਦ, ਇਹ ਲੜਕਾ ਤਲਾਕਸ਼ੁਦਾ ਜੀ। ਮੈਟ੍ਰਿਕ ਇਹਨਾਂ ਕੋਲ ਕੁਆਲੀਫਿਕੇਸ਼ਨ ਆ, ਰਾਜ ਮਿਸਤਰੀ ਦਾ ਕੰਮ ਕਰਦੇ ਹਨ। ਲੜਕੀ ਤਲਾਕਸ਼ੁਦਾ, ਵਿਧਵਾ, ਕੁਆਰੀ ਕੋਈ ਵੀ ਹੋ ਸਕਦੀ ਆ। ਭਾਵੇਂ ਕਹਿੰਦੇ ਉਹਨਾਂ ਕੋਲੇ ਇੱਕ ਛੋਟਾ ਬੱਚਾ ਜਾਂ ਬੱਚੀ ਵੀ ਹੋ ਸਕਦੀ ਆ। ਜਾਤੀ ਬੰਧਨ ਕੋਈ ਨਹੀਂ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਦੀਪ ਸਿੰਘ ਅਰੋੜਾ, ਸਿੱਖ ਲੜਕਾ, ਚੌਗਾਵਾਂ ਆਵਾਦਾਨ ਅੱਡਾ, ਕਾਲਾ ਸੰਘਾ ਰੋਡ, ਜਲੰਧਰ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਦਸ ਪਲੱਸ ਦੋ ਕੁਆਲੀਫਿਕੇਸ਼ਨ। ਰਿਲਾਇੰਸ ਟ੍ਰੈਂਡਸ ਦੇ ਵਿੱਚ ਇਹ ਐਜ਼ ਡਿਪਾਰਟਮੈਂਟ ਮੈਨੇਜਰ ਦੇ ਤੌਰ ਤੇ ਕੰਮ ਕਰਦੇ ਨੇ। ਤੀਹ ਹਜ਼ਾਰ ਰੁਪਈਆ ਇਹਨਾਂ ਦੀ ਪਰ ਮੰਥ ਸੈਲਰੀ ਆ। ਇਹ ਲੜਕਾ ਵੈਸ਼ਨੂ ਆ। ਆਪਣਾ ਮਕਾਨ ਇਹਨਾਂ ਕੋਲੇ, ਮਾਤਾ ਪਿਤਾ ਸੁਰਗਵਾਸ ਹੋ ਚੁੱਕੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਮੰਗਟ ਗੋਤ, ਲੁਧਿਆਣਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਚੌਂਤੀ ਸਾਲ ਉਮਰ, ਪੰਜ ਫੁੱਟ ਦਸ ਇੰਚ ਕੱਦ, ਤਲਾਕਸ਼ੁਦਾ ਲੜਕਾ ਹੈ। ਘਰੇਲੂ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਬਾਈ ਸਾਲ ਉਮਰ, ਆਈਲੈਟਸ ਕੀਤੀ ਹੋਈ ਆ। ਯੂਕੇ ਵਰਕ ਪਰਮਿਟ ਲਈ ਖਰਚਾ ਕਰਨ ਵਾਲੇ ਲੜਕੇ ਦੀ ਜ਼ਰੂਰਤ ਹੈ। ਇਹਨੂੰ ਦੁਬਾਰੇ ਪੜ੍ਹਦਾ ਜੀ ਮੈਂ। ਰਾਮਦਾਸੀਆ ਸਿੱਖ ਲੜਕੀ, ਬਾਈ ਸਾਲ ਉਮਰ, ਆਈਲੈਟਸ ਕੀਤੀ ਹੋਈ ਆ, ਯੂਕੇ ਵਰਕ ਪਰਮਿਟ ਲਈ ਖਰਚਾ ਕਰਨ ਵਾਲੇ ਲੜਕੇ ਦੀ ਜ਼ਰੂਰਤ ਹੈ। ਇਹ ਲੜਕੀ ਦੀ ਬਾਈ ਸਾਲ ਉਮਰ ਆ ਜੀ, ਆਈਲੈਟਸ ਇਹਨਾਂ ਦੀ ਕੀਤੀ ਹੋਈ ਆ, ਯੂਕੇ ਜਾਣਾ ਚਾਹੁੰਦੇ ਨੇ ਅਤੇ ਯੂਕੇ ਵਰਕ ਪਰਮਿਟ ਦੇ ਇਹ ਆਪ ਜੋ ਪਰਿਵਾਰ U K permit U K work permit ਤੇ ਲਿਜਾਣ ਲਈ ਖਰਚਾ ਕਰਨ ਲਈ ਸਹਿਮਤ ਹੋਵੇ, ਉਹ ਜੋ ਹੈ ਲੜਕਾ ਵਾਲੇ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਕਾਹਲੋਂ ਸਿਆਲਕੋਟੀ ਲੜਕੀ, ਲੁਧਿਆਣਾ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੋਈ ਜੀ ਇਹਨਾਂ ਦੀ ਓਸਵਾਲ ਲੁਧਿਆਣੇ ਤੋਂ ਤੇ ਡੀਐਮਸੀ ਦੇ ਵਿੱਚ ਇਹ ਜੌਬ ਕਰਦੇ ਨੇ, ਇੱਕ ਸਾਲ ਦਾ ਤਜਰਬਾ। ਇਹਨਾਂ ਦੀ ਰਿਕੁਆਇਰਮੈਂਟ ਆ need matching boy, local not contact please. Matching boy ਦੀ ਜ਼ਰੂਰਤ ਆ, ਕਹਿੰਦੇ ਵੀ ਲੋਕਲ ਬੰਦੇ ਨਾ ਸੰਪਰਕ ਕਰਨ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਕੋਈ ਡਾਊਟ ਆ ਰਿਹਾ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਕਲੀਅਰ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਗਵਰਨਮੈਂਟ ਜੌਬ ਕਰਦਾ, ਜੱਟ ਸਿੱਖ ਲੜਕਾ, ਬੁੱਟਰ ਗੋਤ, ਗਹਿਰੀ ਬੁੱਟਰ, ਬਠਿੰਡਾ ਏਰੀਆ, ਉੱਨੀ ਸੌ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀਐਸਸੀ ਆਨਰਸ ਇਨ ਐਗਰੀਕਲਚਰਲ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਗਵਰਨਮੈਂਟ ਜੌਬ ਕਰਦੇ ਨੇ ਇਹ ਪੰਜਾਬ ਪੁਲਿਸ ਦੇ ਵਿੱਚ, ਪਿਤਾ ਆਰਮੀ ਤੋਂ ਰਿਟਾਇਰ ਨੇ। ਪੰਜ ਕਿੱਲੇ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ, ਅਰਬਨ ਪ੍ਰਾਪਰਟੀ ਆ ਹਜ਼ਾਰ ਗਜ, ਸਤਾਰਾਂ ਦੁਕਾਨਾਂ ਨੇ, ਚਾਲੀ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਇਹਨਾਂ ਨੂੰ ਆਮਦਨ ਆ ਰਹੀ ਆ। ਦੋ ਭੈਣਾਂ ਨੇ, ਮੈਰਿਡ ਨੇ ਅਤੇ ਇੱਕ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੀ ਆ। ਇਹਨਾਂ ਦੀ ਰਿਕੁਆਇਰਮੈਂਟ ਹੈ need beautiful girl doing government job. ਸੋਹਣੀ ਸੁਨੱਖੀ ਲੜਕੀ ਜੋ ਸਰਕਾਰੀ ਜੌਬ ਕਰਦੀ ਹੋਵੇ, ਇਹਨਾਂ ਨਾਲ ਉਹ ਪਰਿਵਾਰ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ। ਇਹ ਲੜਕੇ ਕੋਲੇ ਦੋ ਕੁਆਲੀਫਿਕੇਸ਼ਨਾਂ ਨੇ। ਇਹਨੂੰ ਆਪਾਂ ਇੰਜੀਨੀਅਰ, ਐਡਵੋਕੇਟ ਕੁਝ ਵੀ ਕਹਿ ਸਕਦੇ ਹਾਂ, ਦੋ ਹੀ ਵੀ ਕਹਿ ਸਕਦੇ ਹਾਂ। ਇੰਜੀਨੀਅਰ, ਐਡਵੋਕੇਟ, ਅਰੋੜਾ ਸਿੱਖ ਲੜਕਾ, ਦਸਤਾਰਧਾਰੀ ਆ ਲੜਕਾ ਜੀ ਇਹ। ਮੌਟ ਨੇਗਾ ਇਹਨਾਂ ਦਾ ਗੋਤ ਆ, ਤਲਵੰਡੀ ਸਾਬੋ, ਦਮਦਮਾ ਸਾਹਿਬ, ਬਠਿੰਡਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਸੱਤ ਇੰਚ ਕੱਦ ਆ, ਬੀਟੈਕ ਕੀਤੀ ਹੋਈ ਇਹਨਾਂ ਦੀ ਅਤੇ ਇਹਨਾਂ ਦੀ ਐਲ ਐਲ ਬੀ ਕੀਤੀ ਹੋਈ ਆ।
ਕਿੱਤੇ ਦੇ ਤੌਰ ਤੇ ਇਹ ਵਕੀਲ ਨੇ, ਐਡਵੋਕੇਟ ਨੇ। ਇੱਕ ਲੱਖ ਰੁਪਇਆ ਪ੍ਰਤੀ ਮਹੀਨਾ ਨਾ- ਇਹਨਾਂ ਦੀ ਆਮਦੀ ਆਮਦਨ ਆ। ਪਿਤਾ ਜੀ ਇਹਨਾਂ ਦੇ ਕੋਰਟ ਵਿੱਚ ਆਪਣਾ ਬਿਜ਼ਨਸ ਕਰਦੇ ਨੇ। ਇੱਕ ਭਰਾ, ਸੱਤ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਕੁਝ ਦੁਕਾਨਾਂ ਨੇ, ਪੀਜੀ ਨੇ ਤੇ ਦੋ ਚੈਂਬਰ ਨੇ ਕੋਰਟ ਦੇ ਵਿੱਚ। ਇਹ ਇਹ ਤਾਂ ਇਹਨਾਂ ਦੀ ਪ੍ਰਾਪਰਟੀ ਦੇ ਵੇਰਵੇ ਹੋ ਗਏ ਜੀ। ਰਿਕੁਆਇਰਮੈਂਟ ਆ need well educated M S c girl in same caste। Arora ਸਿੱਖ ਪਰਿਵਾਰ ਦੀ ਲੜਕੀ ਜਿਹਦੀ ਕੁਆਲੀਫਿਕੇਸ਼ਨ ਐਮਐਸਸੀ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ ਨਾਮ ਕੌਰ ਖਹਿਰਾ, ਜੱਟ ਸਿੱਖ ਲੜਕੀ, ਤਰਨ ਤਾਰਨ ਸਾਹਿਬ, ਦੋ ਹਜ਼ਾਰ ਪੰਜ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਦੇ ਵਿੱਚ ਇਹਨਾਂ ਦਾ ਸੈਕੰਡ ਈਅਰ ਆ, ਲੜਕੀ ਇਹ ਪੜ੍ਹ ਰਹੀ ਆ। Need boy job in medical field, minimum five acre land। ਇੱਕ ਤਾਂ ਇਹਨਾਂ ਦੀ ਇਹ ਰਿਕੁਆਇਰਮੈਂਟ ਆ ਜੀ। ਲੜਕਾ ਮੈਡੀ ਮੈਡੀਕਲ ਫੀਲਡ ਦੇ ਵਿੱਚ ਕੰਮ ਕਰਦਾ ਹੋਵੇ, ਘੱਟੋ ਘੱਟ ਉਹਨਾਂ ਕੋਲ ਪੰਜ ਏਕੜ ਪ੍ਰਾਪਰਟੀ ਚਾਹੀਦੀ ਆ, ਜਾਂ ਫਿਰ ਵੈਲ ਸੈਟਲਡ ਇਨ ਕੈਨੇਡਾ। ਦੋ ਗੱਲਾਂ ਨੇ। ਇੰਡੀਆ ਦੇ ਵਿੱਚ ਆ ਤਾਂ ਪੰਜ ਏਕੜ ਪ੍ਰਾਪਰਟੀ ਹੋਵੇ, ਮੈਡੀਕਲ ਫੀਲਡ ਦੇ ਨਾਲ ਸੰਬੰਧਿਤ ਹੋਵੇ। ਜੇ ਕੈਨੇਡਾ ਤੋਂ ਹੋਵੇ, ਫਿਰ ਉਹ ਵੈਲ ਸੈਟਲਡ ਹੋਵੇ ਲੜਕਾ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਦਿਓਲ ਗੋਤ, ਰਾਏਕੋਟ, ਲੁਧਿਆਣਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਐਮਏ ਇਕਨੋਮਿਕਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਛੱਬੀ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਵੱਡਾ ਭਰਾ ਮੈਰਿਡ ਆ, ਪੀਆਰ ਆ Canada। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਇੱਛਾ ਜੀ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਵਿੰਦਰ ਸਿੰਘ ਸੈਣੀ ਸਿੱਖ ਲੜਕਾ, ਖੇਲਵਾਦੇ ਗੋਤ, ਅੰਮ੍ਰਿਤਧਾਰੀਆ ਲੜਕਾ ਜੀ ਇਹ, ਜੀਰਕਪੁਰ ਮੋਹਾਲੀ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਕੁਆਲੀਫਿਕੇਸ਼ਨ ਆ। ਨੌਂ ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਆ। Now working in Hela as engineer। ਬਤੌਰ ਇਹ ਇੱਕ ਕੰਪਨੀ ਵਿੱਚ ਇੰਜੀਨੀਅਰ ਦੇ ਤੌਰ ਤੇ ਕੰਮ ਕਰ ਰਹੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ need well educated and ਬਿਊਟੀਫੁਲ ਅੰਮ੍ਰਿਤਧਾਰੀ ਗਰਲ, ਸੋਹਣੀ ਸੁਨੱਖੀ ਪੜ੍ਹੀ ਲਿਖੀ ਅੰਮ੍ਰਿਤਧਾਰੀ ਲੜਕੀ ਦੀ ਜ਼ਰੂਰਤ ਆ ਜੀ। ਜੀਰਕਪੁਰ ਦੇ ਅੱਸੀ ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਰੋਪੜ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਐਮਏ ਕੀਤੀ ਹੋਈ ਆ, ਪ੍ਰਾਈਵੇਟ ਜੌਬ ਕਰਦੇ ਨੇ। ਦਸ ਏਕੜ ਇਹਨਾਂ ਕੋਲ ਸ਼ਹਿਰੀ ਪ੍ਰਾਪਰਟੀ ਆ। ਮਾਤਾ ਪਿਤਾ ਦਾ ਇਕੱਲਾ ਬੇਟਾ ਇਹ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need well educated and beautiful girl from good Jatt Sikh family. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਜੋ ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਐਨ ਆਰ ਆਈ ਅਤੇ ਮੈਰਿਜ ਬਿਊਰੋ ਵਾਲੇ ਕਹਿੰਦੇ ਨਾਟ ਕੰਟੈਕਟ। ਬਾਹਰਲੇ ਦੇਸ਼ ਵਾਲੇ ਅਜੇ ਮੈਰਿਜ ਬਿਊਰੋ ਵਾਲੇ ਕਹਿੰਦੇ ਸਾਡੇ ਨਾਲ ਸੰਪਰਕ ਨਾ ਕਰਨ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਪੁਰਤਗਾਲ ਤੋਂ, ਜੱਟ ਸਿੱਖ ਲੜਕਾ, ਪੀਆਰ ਪੁਰਤਗਾਲ, ਨਕੋਦਰ ਏਰੀਆ। ਫਾਦਰ ਸਾਹਿਬ ਪੇਰੈਂਟਸ ਇਹਨਾਂ ਦੇ ਕਲਾਸ ਵਨ ਅਫੀਸਰ ਨੇ ਇੰਡੀਆ ਦੇ ਵਿੱਚ। ਭਰਾ ਮੈਰਿਡ ਆ ਕੈਨੇਡਾ। ਈਅਰਲੀ ਇਨਕਮ ਇਹਨਾਂ ਦੀ ਪੰਜਾਹ ਕੇ ਆ। ਨਕੋਦਰ ਵਿੱਚ ਆਪਣਾ ਮਕਾਨ ਆ ਅਤੇ ਕੁਝ ਐਗਰੀਕਲਚਰ ਲੈਂਡ ਵੀ ਇਹਨਾਂ ਦੀ ਨਕੋਦਰ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਆ, ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਦੁਆਬੇ ਏਰੀਏ ਨੂੰ ਪਹਿਲ ਦਿੱਤੀ ਜਾਵੇਗੀ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਸਿਮਰਨਜੀਤ ਕੌਰ, ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬੀਐਸਸੀ ਨਾਨ ਮੈਡੀਕਲ ਕੁਆਲੀਫਿਕੇਸ਼ਨ। ਇੱਕ ਤਾਂ ਬੀਐਸਸੀ ਨਾਨ ਮੈਡੀਕਲ ਕੀਤੀ ਹੈ ਬੇਟੀ ਦੀ, ਇੱਕ ਐਮਐਸਸੀ ਮੈਥ ਕੀਤਾ ਹੋਇਆ, ਬੀਐਡ ਕੀਤੀ ਇਹਨਾਂ ਨੇ ਮੈਥ ਦੇ ਸਾਇੰਸ ਦੇ ਨਾਲ। ਪੀਟੈਟ ਅਤੇ ਸੀਟੈਟ ਇਹਨਾਂ ਨੇ ਕੁਆਲੀਫਾਈਡ ਕੀਤੇ ਹੋਏ ਨੇ। Working as T G T in private institute. ਇਹ ਟੀਜੀਟੀ ਦੇ ਵਿੱਚ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਜੌਬ ਕਰਦੀ ਹੈ ਲੜਕੀ। ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਪੀਆਰ ਕੈਨੇਡਾ, ਯੂਐਸਏ, ਆਸਟ੍ਰੇਲੀਆ ਵਗੈਰਾ ਤੋਂ ਹੋਵੇ। ਅੱਠ ਦਸ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਚਾਹੀਦੀ ਹੈ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਪ੍ਰੀਤ ਸਿੰਘ ਰੇਖੀ ਵੈਸ਼ਨੂੰ ਨਸ਼ਾ ਰਹਿਤ ਲੜਕਾ, ਜਲੰਧਰ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਫਾਈਨਾਂਸ ਐਂਡ ਪ੍ਰਾਪਰਟੀ ਡੀਲਰ ਦੇ ਤੌਰ ਤੇ ਕੰਮ ਕਰਦੇ ਨੇ। ਪਿਤਾ ਜੀ ਵੀ ਇਹਨਾਂ ਦੇ ਪ੍ਰਾਪਰਟੀ ਡੀਲਰ ਨੇ, ਇਕੱਠੇ ਕੰਮ ਕਰਦੇ ਨੇ। ਭੈਣ ਮੈਰਿਡ ਆ, ਭਰਾ ਅਨਮੈਰਿਡ ਆ। ਆਪਣਾ ਘਰ ਆ, ਆਪਣਾ ਦਫ਼ਤਰ ਆ ਜਲੰਧਰ ਦੇ ਵਿੱਚ।
ਇਹਨਾਂ ਦੀ ਰਿਕੁਆਇਰਮੈਂਟ ਆ need homely girl from Hindu or Sikh caste। ਘਰੇਲੂ ਲੜਕੀ ਦੀ ਜ਼ਰੂਰਤ ਆ, ਸਿੱਖ ਪਰਿਵਾਰ ਤੋਂ ਜਾਂ ਹਿੰਦੂ ਪਰਿਵਾਰ ਤੋਂ ਹੋ ਸਕਦੀ ਆ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਮਰਚੈਂਟ ਨੇਵੀ ਦੇ ਵਿੱਚ ਜੌਬ ਕਰਦੇ ਨੇ। ਲੁਬਾਣਾ ਸਿੱਖ ਲੜਕਾ ਮੁਕੇਰੀਆਂ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਮਰਚੈਂਟ ਨੇਵੀ ਵਿੱਚ ਇਹ ਜੌਬ ਕਰਦੇ ਨੇ ਬਤੌਰ ਪੰਪਮੈਨ। ਮਾਤਾ ਸਰਕਾਰੀ ਟੀਚਰ ਨੇ, ਪਿਤਾ well settled in U S A। U S ਦੇ ਵਿੱਚ ਪਿਤਾ ਵੈਲ ਸੈਟਲਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਲੁਬਾਣਾ ਸਿੱਖ ਲੜਕੀ ਦੀ ਜ਼ਰੂਰਤ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਗੱਲਬਾਤ ਕਰ ਸਕਦੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਅਰੋੜਾ ਕਾਲੜਾ ਸਿੱਖ ਲੜਕਾ, ਅਬੋਹਰ ਸਿਟੀ, ਉਨਤਾਲੀ ਸਾਲ, thirty-nine years old, ten plus two qualification ਆ, ਅਨਮੈਰਿਡ ਆ। ਐਲੂਮੀਨੀਅਮ ਫੈਬਰੀਕੇਟਡ ਦੀ ਆਪਣੀ ਦੁਕਾਨ ਹੈ ਇਹਨਾਂ ਦੀ। ਭੈਣ ਅਤੇ ਭਰਾ ਇਹਨਾਂ ਦੇ ਮੈਰਿਡ ਨੇ। ਰਿਕੁਆਇਰਮੈਂਟ ਆ ਜਿਨ੍ਹਾਂ ਦੀ ਘਰੇਲੂ ਔਰਤ ਦੀ ਜ਼ਰੂਰਤ ਆ, ਵਿਧਵਾ, ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਹੋਵੇ ਜਾਂ ਇੱਕ ਛੋਟੀ ਬੱਚੀ ਵੀ ਹੋ ਸਕਦੀ ਹੈ। ਇਹੋ ਜਿਹਾ ਪਰਿਵਾਰ ਆ ਜੋ ਇਹਨਾਂ ਨਾਲ ਸਿੱਧਾ ਰਾਬਤਾ ਕਾਇਮ ਕਰ ਸਕਦੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਲੜਕੀ ਦਾ ਕੈਨੇਡਾ ਤੋਂ, ਜੱਟ ਸਿੱਖ ਲੜਕੀ, ਮਾਨ ਗੋਤ, ਮਾਨਸਾ area, P R Canada, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬਿਜ਼ਨਸ ਮੈਨੇਜਮੈਂਟ ਦੇ ਵਿੱਚ ਇਹਨਾਂ ਦੋ ਸਾਲ ਦਾ ਡਿਪਲੋਮਾ ਕੀਤਾ ਹੋਇਆ। ਗੁੱਡ ਜੌਬ ਆ ਅਤੇ ਗੁੱਡ ਸੈਲਰੀ ਹੈ ਇਹਨਾਂ ਦੀ। ਪਿਤਾ ਜੀ ਇਹਨਾਂ ਦੇ ਖੇਤੀਬਾੜੀ ਕਰਦੇ ਨੇ। ਇੱਕ ਭੈਣ ਭਰਾ ਕੈਨੇਡਾ ਦੇ ਵਿੱਚ। Need boy P R Canada, has twelve to fifteen acre property। ਲੜਕਾ ਪੀ ਕੈਨੇਡਾ ਦਾ ਪੀਆਰ ਹੋਵੇ, ਬਾਰਾਂ ਤੋਂ ਪੰਦਰਾਂ ਏਕੜ ਤੱਕ ਇਹਨਾਂ ਕੋਲੇ ਪ੍ਰਾਪਰਟੀ ਹੋਵੇ, ਜ਼ਮੀਨ ਹੋਵੇ। ਮਾਨਸਾ ਦੇ ਅੱਸੀ ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰ ਸਕਦੇ ਨੇ, ਦੂਰ ਵਾਲੇ ਕਹਿੰਦੇ ਸੰਪਰਕ ਨਾ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਸਿੱਖ ਲੜਕਾ, ਪੀਆਰ ਕੈਨੇਡਾ, ਦੋ ਹਜ਼ਾਰ ਦੀ ਡੇਟ ਆਫ ਬਰਥ, ਛੇ ਫੁੱਟ ਕੱਦ, ਆਪਣਾ ਘਰ ਆ ਜਿਹਨਾਂ ਦੇ ਕੈਨੇਡਾ ਦੇ ਵਿੱਚ। Need girl only Sikh family, ਸਿੱਖ ਪਰਿਵਾਰ ਤੋਂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੰਮ੍ਰਿਤਪਾਲ ਸਿੰਘ ਜੱਟ ਸਿੱਖ ਲੜਕਾ, ਸੰਧੂ ਗੋਤ, ਮੋਗਾ ਸ਼ਹਿਰ ਤੋਂ, ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਐਮ ਕਾਮ ਲਾਸਟ ਈਅਰ ਸਮੈਸਟਰ ਹੈ ਜੀ ਇਹਨਾਂ ਦਾ। ਪ੍ਰਾਪਰਟੀ ਗਿਆਰਾਂ ਕਿੱਲੇ, ਦੋ ਪਲਾਟ ਨੇ। ਲੜਕੀ ਬਰਾਬਰ ਦੀ ਯੋਗਤਾ ਰੱਖਦੀ ਹੋਵੇ।
ਪੰਜਾਹ ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਨਾ ਕਰਨ, ਮੋਗਾ ਸ਼ਹਿਰ ਤੋਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਿਰੋਜ਼ਪੁਰ ਏਰੀਆ, ਪੈਂਤੀ ਸਾਲ ਉਮਰ, ਦਸ ਪਲੱਸ ਦੋ ਕੁਆਲੀਫਿਕੇਸ਼ਨ, ਰੋਡਵੇ ਦੇ ਵਿੱਚ ਸਰਕਾਰੀ ਜੌਬ ਕਰਦੇ ਨੇ ਬਤੌਰ ਇਹ ਡਰਾਈਵਰ। ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਇਹਨਾਂ ਦੀ ਆਮਦਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਵੀ ਜਨਰਲ ਕਾਸਟ ਵਾਲੇ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਨਦੀਪ ਸਿੰਘ ਰਾਮਦਾਸੀਆ ਸਿੱਖ ਲੜਕਾ, ਫਤਿਹਗੜ੍ਹ ਸਾਹਿਬ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀਟੈਕ ਇਨ ਮਕੈਨੀਕਲ ਇੰਜੀਨੀਅਰਿੰਗ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ ਕਰਦੇ ਨੇ ਇਹ as engineer in railway bridge fabrication company ਦੇ ਜੌਬ ਕਰਦੇ ਨੇ। ਲੜਕੀ ਸੋਹਣੀ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ, ਰਾਮਦਾਸੀਆ ਅਧਰਮੀ ਲੜਕੀ, ਸਰੋਆ ਗੋਤ, ਜਲੰਧਰ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ, ਐਮਬੀਏ ਕੀਤੀ ਹੈ ਇੰਡੀਆ ਤੋਂ, post graduation diploma from Canada ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਜੌਬ ਕਰਦੇ ਨੇ ਇਹ ਜੀ ਬਤੌਰ producer manager in Ontario, Canada. Parents retired from government job, ਮਾਤਾ ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇਹਨਾਂ ਦੀ ਰਿਕੁਆਇਰਮੈਂਟ ਆ looking for Ramdasia Canada P R graduate well quali well settled boy। ਲੜਕਾ ਰਾਮਦਾਸੀਆ ਪਰਿਵਾਰ ਤੋਂ ਹੋਵੇ, ਪੀਆਰ ਹੋਵੇ ਕੈਨੇਡਾ ਦਾ ਅਤੇ ਗ੍ਰੈਜੂਏਸ਼ਨ ਦੀ ਕੁਆਲੀਫਿਕੇਸ਼ਨ ਹੋਵੇ ਹੈ, ਵੈਲ ਸੈਟਲਡ ਹੋਵੇ ਲੜਕਾ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਫਿਰੋਜ਼ਪੁਰ ਏਰੀਆ, ਚੌਂਤੀ ਸਾਲ ਉਮਰ, ਤਲਾਕਸ਼ੁਦਾ ਹੈ, ਦਸ ਪਲੱਸ ਦੋ ਕੁਆਲੀਫਿਕੇਸ਼ਨ ਆ, ਨੈਲਸੇ ਨੈਸਲੇ ਡੈਰੀ ਕੰਪਨੀ ਦੇ ਵਿੱਚ ਇਹ ਜੌਬ ਕਰਦੇ ਨੇ। ਤਲਾਕਸ਼ੁਦਾ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੁਧਿਆਣੇ ਤੋਂ। ਕਰਨਦੀਪ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਮਠਾੜੂ ਗੋਤ, ਲੁਧਿਆਣਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਭਰਾ ਮੈਰਿਡ। ਕਾਰ ਅਸੈਸਰੀ ਤੇ ਹੋਲਸੇਲ ਦਾ ਕੰਮ ਇਹਨਾਂ ਦਾ, ਕਾਰ ਅਸੈਸਰੀ ਦਾ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।